ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲਹੁ ਪ੍ਰਾਪਤ ਹੋਏ।
ਹੇ ਪ੍ਰਭ, ਨਾਨਕ ਦੀ ਬੇਨਤੀ ਹੈ, ਤੂੰ ਮੈਨੂੰ ਮਿਲੇ ਤਾਂ ਮੈਨੂੰ ਕੁਝ ਪ੍ਰਾਪਤੀ ਹੋਵੇ।
ਵੈਸਾਖ ਸੁਹਾਵਾ ਤਾਂ ਲੱਗੈ।
ਵੈਸਾਖ ਤਾਂ ਹੀ ਸੁਹਾਵ, ਵਿਸਾਖ ਦੇ ਵਿੱਚ ਲੋ ਚੱਲਦੀ ਹੁੰਦੀ ਸੀ।
ਅੱਛਾ।
ਵਿਸਾਖ ਦਾ ਮਹੀਨਾ ਨਹੀਂ ਸੁਹਾਵਾ ਨਹੀਂ ਹੁੰਦਾ ਸੀ ਲੋਕਾਂ ਵਾਸਤੇ, ਬੜੀ ਲੋ ਚੱਲਦੀ ਹੁੰਦੀ ਸੀ, ਬੜੀ ਗਰਮੀ ਹੁੰਦੀ ਸੀ
ਹੂੰ ਹੂੰ ਹੂੰ
ਔਰ ਬੜੀ ਵਾਢੀ ਹੁੰਦੀ ਸੀ, ਬਹੁਤ ਮਿਹਨਤ ਦਾ ਮਹੀਨਾ ਹੁੰਦਾ ਹੈ,
ਹੂੰ
ਵਿਹਲਾ ਨਹੀਂ ਕੋਈ ਹੁੰਦਾ ਵਿਸਾਖ ਦੇ ਵਿੱਚ।
ਹੂੰ।
ਸੁਹਾਵਾ ਵਿਸਾਖ ਤਾਂ ਲੱਗੇ ਜਾਂ ਸੰਤ ਭੇਟੇ ਹਰ ਸੋਏ।
ਜਾਂ ਸੰਤ ਹਰ ਸੋਏ।
ਵਿਸਾਖ ਨੂੰ, ਸਾਖ ਨੂੰ ਮੈਨੂੰ ਸਮਝ ਲਓ ਸੁਹਾਵਾ ਤਾਂ ਲੱਗੇ ਜੇ ਮੈਨੂੰ ਮੇਰਾ ਮੂਲ ਮਿਲ ਜਵੇ, ਜੇ ਮੈਂ ਮੂਲ ਨਾਲ ਜੁੜ ਜਾਵਾਂ। ਸ਼ਾਖ ਹਰੀ ਤਾਂ ਹੋਊ, ਜਲ ਬਿਨ ਸ਼ਾਖ ਕੁਮਲਾਵਤੀ ਹੈ ਨਾ।
ਹੂੰ ਹੂੰ ਹੂੰ
ਇੱਕ ਤਾਂ ਵਿਸਾਖ ਦਾ ਮਹੀਨਾ ਲੱਗੂਗਾ, ਇੱਕ ਸ਼ਾਖ ਲੱਗੂਗੀ, ਜਲ ਬਿਨ ਸ਼ਾਖ ਕੁਮਲਾਵਤੀ। ਜੇ ਨਿਰਾਕਾਰੀ ਅਰਥ ਕਰਾਂਗੇ ਤਾਂ ਸ਼ਾਖ ਦੇ ਅਰਥ ਕਰਾਂਗੇ,
ਹੂੰ।
ਵਿਸਾਖ ਦੇ ਕਰਾਂਗੇ, ਜਾਂ ਇੱਥੇ ਦੇ ਕਰਾਂਗੇ ਤਾਂ ਮਹੀਨੇ ਵਿਸਾਖ ਦਾ ਅਰਥ ਕਰਾਂਗੇ।
ਉੱਥੇ ਆਪਾਂ ਕੀਤਾ ਸੀ।
ਨਾਨਕ ਦਾਸ ਮੁਖ ਤੇ ਜੋ ਬੋਲੇ ਆਹਾਂ ਉਹਾਂ ਸੱਚ ਹੋਵੇ।
ਹੂੰ ਹੂੰ।
ਅੱਬਲ ਤਾਂ ਇੱਥੇ ਦੇ ਅਰਥ ਕਰਨ ਦੀ ਸਾਨੂੰ ਲੋੜ ਹੀ ਨਹੀਂ ਹੈ,
ਠੀਕ ਹੈ,
ਇੱਥੇ ਨੂੰ ਟਾਰਗੇਟ ਬਣਾ ਕੇ ਗੱਲ ਨਹੀਂ ਕੀਤੀ ਹੋਈ, ਸਮਝੇ ਨਹੀਂ?
ਠੀਕ ਹੈ ਜੀ।
ਹਾਂ, ਸਾਖ ਜਿਹੜਾ ਲਫ਼ਜ਼ ਹੈ ਸ਼ਾਖ, ਸ਼ਾਖ ਲਫ਼ਜ਼ ਹੈ ਉਰਦੂ ਦਾ, ਸ਼ਾਖਾ ਵੇਸ ਕਰੇ, ਉਹ ਦੂਏ ਦੇ ਵਿੱਚ ਹੈ ਸ਼ਾਖਾ ਬੇਸ ਕਰੇ।
ਹੂੰ।
ਉਹਦਾ ਨਾਨਕ ਦਾ ਨਾ, ਨਾਨਕ ਦਾ ਜਿਹੜਾ 12 ਮਾਹ ਤੁਖਾਰੀ ਰਾਗ ਦਾ, ਉਹਦੇ ਚ ਸ਼ਾਖਾ ਬੇਸ ਕਰੇ।
ਪਹਿਲਾਂ ਆਪਾਂ ਹਾਂਜੀ ਹਾਂਜੀ
ਹੁਣ ਵਿਸਾਖ ਦੀ ਕਿਹੜੀ ਸ਼ਾਖਾ ਬੇਸ ਕਰਦੀ ਹੈ?
ਆਏ। ਹੂੰ ਨਾ ਆ ਰਿਹਾ ਜੀ।
ਉਹ ਪੜ੍ਹੇਗਾ ਫਿਰ ਪਤਾ ਲੱਗੂ ਵੀ ਗੱਲ ਕੀ ਹੈ।
ਮੈਂ ਲਓ ਜੀ, ਲਓ ਜੀ, ਅੱਗੇ ਲਓ। ਵੈਸਾਖ ਭਲਾ
ਹਾਂ
ਸਾਖਾ ਵੇਸ ਕਰੇ।
ਹਾਂ, ਫਿਰ ਤਾਂ ਹੀ ਭਲਾ ਨਾ ਵਿਸਾਖਾ, ਤਾਂ ਹੀ ਭਲਾ ਨਾ ਜੇ ਸ਼ਾਖਾ ਬੇਸ ਕਰੇ। ਬੇਸ ਕਿਵੇਂ ਕਰੇ?
ਸਾਖਾ ਵੇਸ।
ਸ਼ਾਖਾ ਪੱਤੇ ਫੁੱਟਣ, ਫੁੱਲ ਲੱਗੇ, ਫਲ ਲੱਗੇ,
ਅੱਛਾ ਅੱਛਾ, ਠੀਕ
ਤਾਂ ਹੀ ਚੰਗਾ ਹੈ ਵਿਸਾਖ।
ਠੀਕ ਹੈ।
ਵਿਸਾਖ ਦਾ ਮਹੀਨਾ ਭਲਾ ਤਾਂ ਹੈ, ਵਿਸਾਖ ਦੇ ਵਿੱਚ ਸਾਰੀਆਂ ਟਾਹਣੀਆਂ ਨੂੰ ਨਵੇਂ ਪੱਤੇ ਫੁੱਟਦੇ ਨੇ। ਹੁਣ
ਹੂੰ ਹੂੰ ਹੂੰ
ਪੱਤੇ ਪੁਰਾਣੇ ਝੜ ਜਾਣੇ ਨੇ ਬਹੁਤ ਦਰਖਤਾਂ ਦੇ, ਨਵੇਂ ਫੁੱਟਣੇ ਨੇ ਪੱਤੇ।
ਹੂੰ ਹੂੰ।
ਜਿਹੜੀ ਸ਼ਾਖ ਫੁੱਟੇ ਹੀ ਨਾ ਨਵੇਂ ਪੱਤੇ, ਉਹ ਕਾਹਦਾ ਵਿਸਾਖ ਉਹਦੇ ਵਾਸਤੇ ਭਲਾ।
ਠੀਕ ਹੈ।
ਹਾਂ,
ਸਾਖਾ ਵੇਸ ਹੋ ਗਿਆ ਜਿਹੜੀ ਉਹ ਜਲ ਬਿਨ ਸਾਖ ਕੋ ਮਿਲਾਵਤੀ ਸੀ।
ਵਿਸਾਖ ਸਾਡੇ ਵਾਸਤੇ ਤਾਂ ਚੰਗਾ ਹੈ, ਵਿਸਾਖ ਦੇ ਮਹੀਨੇ ਨੂੰ ਚੰਗਾ ਸਮਝਦੇ ਨੇ।
ਹੂੰ
ਹਾੜੀ ਪੱਕ ਜਾਂਦੀ ਹੈ, ਘਰ ਆਉਂਦੀ ਹੈ, ਸਰੀਰ ਨੂੰ ਖੁਰਾਕ ਮਿਲਦੀ ਹੈ।
ਹੂੰ ਹੂੰ
ਸਵਾਲ ਅੰਦਰੇ ਸਰੀਰ ਨੂੰ ਖੁਰਾਕ ਕਿਵੇਂ ਮਿਲੇ? ਬਾਹਰਲੇ ਨੂੰ ਤਾਂ ਮਿਲ ਗਈ,
ਹੂੰ।
ਅੰਦਰਲੇ ਨੂੰ ਜੇ ਮਿਲਦੀ ਹੈ ਤਾਂ ਅੰਦਰਲਾ ਹਰਾ ਭਰਾ ਹੁੰਦਾ,
ਠੀਕ ਹੈ।
ਬੁੱਧ ਵੱਧਦੀ ਹੈ।
ਹੂੰ
ਤਾਂ ਇਹ ਜਿਹੜਾ ਹੈ ਨਾ ਗਤ ਪਾਈ ਹੈ, ਫਿਰ ਬੁੱਧੀ ਅੱਗੇ ਗਿਆਨ ਵੱਧਦਾ, ਫਿਰ ਉਹਦੇ ਨਾਲ ਫਿਰ ਗਤ ਪਾਉਂਦੀ ਹੈ ਬੁੱਧ। ਸ਼ਾਖਾ ਵੀ ਐਵੇਂ ਵੱਧਦੀ ਹੈ ਗਾਂਹ ਨੂੰ, ਪੱਤੇ ਨਵੇਂ ਫੁੱਟਦੇ ਨੇ, ਛਾਂ ਹੁੰਦੀ ਹੈ, ਰੋਜ਼ ਨਵੇਂ ਤੋਂ ਨਵਾਂ ਗਿਆਨ ਮਿਲਦਾ, ਰੋਜ਼ ਨਵੇਂ ਤੋਂ ਨਵੇਂ ਮਸਲੇ ਹੱਲ ਹੁੰਦੇ, ਰੋਜ਼ ਰੂਪ ਬਦਲਦਾ ਸ਼ਾਖ ਦਾ।
ਹਾਂ ਬਿਲਕੁਲ ਠੀਕ ਹੈ। ਹੂੰ ਹੂੰ।
ਅੱਜ ਪੱਤੇ ਨਵੇਂ ਫੁੱਟੇ ਹੋਣ ਸ਼ਾਖ ਦੇ ਉੱਤੇ, ਭਰੀ ਹੋਵੇ ਪੱਤਿਆਂ ਨਾਲ ਉਹ ਚੰਗੀ ਲੱਗਦੀ ਹੈ, ਕੂਲੇ ਕੂਲੇ ਪੱਤਿਆਂ ਵਾਲੀ ਤਾਂ ਉਹ ਡੰਡੀ ਹੋਵੇ ਸੁੱਕੀ ਹੋਈ ਉਹ ਚੰਗੀ ਲੱਗਦੀ ਹੈ, ਪੱਤਾ ਕੋਈ ਵੀ ਨਾ ਹੋਵੇ।
ਇਹ ਠੀਕ ਹੈ ਬਾਬਾ ਜੀ, ਇੱਥੇ ਮੈਂ ਇੱਕ ਗੱਲ ਕਰਾਂਗਾ। ਆਪਾਂ ਪਹਿਲਾਂ ਕੀਤਾ ਸੀ ਵੈਸਾਖ ਧੀਰਨ ਕਿਉਂ ਵਾਢੀਆਂ।
ਵਾਢੀਆਂ ਵਾਢੀਆਂ ਵਾਸਤੇ ਧੀਰਜ ਕਿਵੇਂ ਹੋਵੇ? ਉਹ ਸ਼ਾਖ ਨੂੰ ਜਿਹੜੀ ਸੁੱਕੀ ਹੋਈ ਹੈ, ਸੁੱਕੀ ਸ਼ਾਖ ਨੂੰ ਜਿਹੜੇ ਨੇ ਬਾਗਵਾਨ ਵੀ ਵੱਢ ਦਿੰਦੇ ਨੇ,
ਹੂੰ
ਦਰਖਤ ਦੇ ਸੁੱਕੇ ਟਾਹਣਿਆਂ ਨੂੰ ਵੱਢ ਕੇ ਜਾਲ ਲੈਂਦੇ ਨੇ ਲੋਕ।
ਹੂੰ
ਉਹ ਤੇ ਕੀ ਕਰਾਉਣਾ, ਉਹਨੂੰ ਪਤਾ ਨਹੀਂ ਪੈਣਾ। ਇਵੇਂ ਮੂਲ ਨਾਲ ਟੁੱਟੇ ਹੋਇਆ ਨੂੰ ਕਾਲ ਮਾਰੀ ਜਾਂਦਾ, ਰੋਜ਼ ਵੱਢੀ ਜਾਂਦਾ।
ਹੂੰ।
ਉਹਨਾਂ ਨੂੰ ਨਹੀਂ ਕਾਲ ਕੁਛ ਕਹਿੰਦਾ ਜਿਹੜੇ ਆਪਣੇ ਮੂਲ ਨਾਲ ਜੁੜੇ ਹੋਏ ਨੇ। ਜਿਵੇਂ ਹਰੀਆਂ ਟਾਹਣੀਆਂ ਨਹੀਂ ਨਾ ਵੱਢਦੇ ਬਾਗਵਾਨ, ਇਹਨੂੰ ਕੋਈ ਫੁੱਲ ਫਲ ਲੱਗੂਗਾ, ਸੁੱਕੀਆਂ ਨੂੰ ਵੱਢ ਲੈਂਦੇ ਨੇ।
ਹਾਂ, ਇਸ ਸਮੇਂ ਵੱਢਦੇ ਨਹੀਂ। ਹੂੰ ਹੂੰ ਹੂੰ। ਠੀਕ ਹੈ।
ਜਿਹੜੇ ਹਰੇ ਨੇ ਉਹਨਾਂ ਨੂੰ ਨਹੀਂ ਵੱਢਦਾ, ਕਾਲ ਕੁਛ ਨਹੀਂ ਕਹਿੰਦਾ। ਹਰ ਹਰ ਨਾਮ ਜਪੰਤਿਆਂ ਕਛੂ ਨਾ ਕਹੈ ਜਮ ਕਾਲ।
ਜਨਕਾਲ। ਠੀਕ ਹੈ।
ਜਿਹੜੇ ਹਰ ਹਰ ਨਾਮ ਜਪਦੇ ਨੇ, ਹਰੇ ਨੇ, ਉਹਨਾਂ ਨੂੰ ਜਮ ਕਾਲ ਕਿਉਂ ਕੁਝ ਕਹੂਗਾ?
ਅੱਛਾ ਜੀ, ਅੱਗੇ ਹੈ ਬਾਬਾ ਜੀ ਇਹ ਤੁਕ, ਵਿਸਾਖ ਭਲਾ ਸਾਖਾ ਵੇਸ ਕਰੇ, ਧੰਨ ਦੇਖੈ ਹਰ ਦੁਆਰ, ਆਵੋ ਦਇਆ ਕਰੇ।
ਧਨ ਜਿਹੜੀ ਹੈਗੀ ਹੈ ਬੁੱਧੀ ਹੈ, ਆਪਣੇ ਹਰ ਵਕਤ ਖੜੀ ਹੈ, ਦੇਖ ਰਹੀ ਹੈ ਦੁਆਰੇ ਤੇ ਵੀ ਆਊਗਾ ਪ੍ਰੀਤਮ, ਸ਼ਬਦ ਗੁਰੂ ਪ੍ਰਗਟ ਹੋਊਗਾ।
ਹੂੰ ਹੂੰ
ਸੁਰਤ ਘਰ ਚ ਹੈ, ਧਿਆਨ ਹਮੇਸ਼ਾ ਉਡੀਕ ਰਹੀ ਹੈ।
ਹੂੰ
ਧਿਆਨ, ਬੁੱਧੀ ਦਾ ਧਿਆਨ ਲੱਗਿਆ ਹੋਇਆ ਕਿਸੇ ਆਉਣ ਵਾਲੇ ਦੇ ਵਿੱਚ ਵੀ ਕੋਈ ਆਊਗਾ।
ਹੂੰ
ਹਿਰਦੇ ਵਿੱਚ ਸੁਰਤ ਟਿਕੀ ਹੋਈ ਹੈ,
ਹੂੰ। ਠੀਕ ਹੈ।
ਧਿਆਨ ਟਿਕਿਆ ਹੋਇਆ ਵੀ ਪ੍ਰਗਟ ਹੁੰਦੇ ਸ਼ਬਦ ਉੱਥੇ। ਉਧਰ ਇਸ਼ਾਰਾ ਹੈ ਇਹ, ਜਿਵੇਂ ਘਰ ਕਿਸੇ ਦੇ ਬਰਾਤ ਆਉਣੀ ਹੁੰਦੀ ਹੈ, ਧਿਆਨ ਕੰਨ ਉਧਰੇ ਉਧਰੇ ਬਾਜਾ ਵੱਜੂਗਾ ਕਿ ਪਿੰਡਾਂ 'ਚ ਹੁੰਦਾ ਸੀ, ਜਾਂ ਵੀ ਕੋਈ ਕਾਰ ਆਉਂਦੀ ਹੈ, ਗੱਡੀ ਆਉਂਦੀ ਹੈ, ਬਾਹਰ ਪੈਰੇ ਤੇ ਖੜੇ ਦੇਖਦੇ ਰਹਿੰਦੇ ਨੇ।
ਹੂੰ ਹੂੰ। ਹਾਂ, ਕੋਈ ਆਏਗਾ। ਹੂੰ। ਅੱਛਾ ਜੀ, ਆਖਰੀ ਹੈ ਜੀ ਇੱਕ ਹੋਰ। ਦੂਰ ਨਾ ਜਾਣਾ ਅੰਤਰ ਮਾਨਾ।
ਮੈਂ ਬਾਹਰ ਦੂਰ ਨਹੀਂ ਜਾਣਿਆ ਵੀ ਦੂਰ ਹੈ, ਦੂਰ ਬ੍ਰਾਹਮਣ ਨੇ ਦੱਸਿਆ ਜ਼ਰੂਰ ਹੈ ਵੀ ਬਾਹਰ ਹੈ, ਦੂਜੀਆਂ ਮੱਤਾਂ ਵਾਲੇ ਨੇ ਦੱਸਿਆ ਵੀ ਦੂਰ ਹੈ, ਮੈਂ ਤਾਂ ਪਰ ਅੰਦਰੇ ਬੰਨੇ।
ਹੂੰ। ਹਰ ਕਾ ਮਹਿਲ ਪਛਾਨਾ।
ਹਰ ਪ੍ਰਭ,
ਹਰ ਕਾ ਮਹਿਲ ਪਛਾਨਾ।
ਹਰ ਪ੍ਰਭ ਦਾ ਮਹਿਲ ਪਛਾਣ ਵੀ ਲਿਆ।
ਹਾਂਜੀ।
ਜਦ ਮੰਨਿਆ ਅੰਦਰ ਹੈ ਤਾਂ ਮਹਿਲ ਪਛਾਣਨਾ ਕੋਈ ਔਖਾ ਨਹੀਂ।
ਠੀਕ ਹੈ। ਨਾਨਕ
ਉਦੋਂ ਗਾਹਾਂ ਧਿਆਨ ਜਾਂਦਾ ਹੀ ਨਹੀਂ। ਜੇ ਅੰਦਰ ਧਿਆਨ ਹੋਣਾ ਨਾ, ਸਿੱਧਾ ਮਹਿਲ 'ਚ ਜਾਣਾ, ਗਾਹਾਂ ਜਾਂਦਾ ਹੀ ਨਹੀਂ ਫਿਰ।
ਹਾਂ, ਮਹਿਲ ਪਹੁੰਚ ਗਿਆ ਫਿਰ ਤਾਂ।
ਨਾ ਉਰੇ ਰਹਿੰਦਾ ਨਾ ਗਾਹਾਂ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਦੇਖੋ ਰਾਹ 'ਚ ਵੀ ਨਹੀਂ ਧਿਆਨ ਰਹਿੰਦਾ। ਹਾਂ, ਜਾਂ ਧਿਆਨ ਅੰਦਰ ਨੂੰ ਕਰਦੇ ਆ ਨਾ, ਰਾਹ 'ਚ ਕਿਤੇ ਨਹੀਂ ਟਿਕਦਾ ਧਿਆਨ।
ਹੂੰ
ਜਾਂ ਧੁਰ ਜਾਊਗਾ ਅੰਦਰ ਮਹਿਲ ਦੇ ਵਿੱਚ ਹੋਊਗਾ, ਜਾਂ ਫਿਰ ਬਾਹਰ ਹੋਊਗਾ, ਤ੍ਰਿਕੁਟੀ 'ਚ ਹੋਊਗਾ।
ਹੂੰ
ਹਲਕ ਤੋਂ ਥੱਲੇ ਧਿਆਨ ਗਿਆ ਔਰ ਉੱਥੇ ਧੁਰ ਜਾਊ। ਉਹੀ ਮਹਿਲ ਹੈ ਜਿੱਥੇ ਧਿਆਨ ਜਾ ਕੇ ਗਾਹਾਂ ਨਹੀਂ ਜਾਂਦਾ।
ਹੂੰ ਹੂੰ। ਅੱਗੇ ਰਸਤਾ ਹੀ ਨਹੀਂ ਕੋਈ ਹੈ।
ਹਾਂ,
ਅੱਛਾ, ਅੱਗੇ ਹੈ ਨਾਨਕ ਵੈਸਾਖੀ ਪ੍ਰਭ ਪਾਵੈ।
ਵੈਸਾਖੀ ਪ੍ਰਭ ਭਾਵੈ, ਉਹਨਾਂ ਸਾਖਾਂ ਨੂੰ ਪ੍ਰਭ ਭਾ ਜਾਂਦਾ ਹੈ।
ਵੈਸਾਖੀ। ਹੂੰ।
ਸਾਖੀ ਬਹੁ ਵਚਨ ਹੈ,
ਹਾਂ, ਵੈਸਾਖੀ ਉਹਨਾਂ ਸਾਖਾਂ ਨੂੰ, ਠੀਕ ਹੈ।
ਵੈਸਾਖੀ ਨਹੀਂ ਲਫ਼ਜ਼, ਵੈਸਾਖੀ ਪ੍ਰਭ ਭਾਵੈ।
ਵੈਸਾਖੀ ਉਹਨਾਂ ਸਾਖਾਂ ਨੂੰ।
ਹਾਂ,
ਸੁਰਤ ਸ਼ਬਦ ਮਨ ਮਾਨਾ।
ਜਿਹੜੀ ਸੁਰਤ ਹੈ ਸ਼ਬਦ ਦੇ ਨਾਲ ਜਾਂ ਮਨ ਮੰਨ ਜਵੇ, ਸ਼ਬਦ ਸੁਰਤ ਦਾ, ਜੇ ਗੁਰਬਾਣੀ ਨੂੰ ਮਨ ਮੰਨ ਜਵੇ, ਧਿਆਨ ਗੁਰਬਾਣੀ 'ਚ ਟਿਕਿਆ ਰਹੇ, ਮਨ ਨੂੰ ਗੁਰਬਾਣੀ ਮਿੱਠੀ ਲੱਗੇ, ਗੁਰਬਾਣੀ ਨੂੰ ਮਨ ਮੰਨ ਜਵੇ,
ਹੂੰ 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 ਹੂੰ।
ਫਿਰ ਸਮਝ ਲਓ ਗੱਲ ਬਣ ਗਈ, ਵਰਨਾ ਨਹੀਂ ਬਣਦੀ। ਜਿੰਨਾ ਚਿਰ ਕੁਝ ਬਾਣੀ ਚੋਂ ਮਿਲੇ ਨਾ ਮਨ ਮੰਨਦਾ ਵੀ ਹੈ ਨਹੀਂ।
ਨਹੀਂ ਮੰਨਦੇ।
ਜਿੰਨਾ ਚਿਰ ਬਾਣੀ ਚੋਂ ਨਾ ਕੁਝ ਸਮਝ ਨਹੀਂ ਆਉਂਦੀ, ਓਨਾ ਚਿਰ ਨਹੀਂ ਮਨ ਟਿਕਦਾ ਹੈ, ਬਾਣੀ ਨਾਲ ਜੁੜਦਾ।
ਹੂੰ ਹੂੰ
ਪ੍ਰਾਪਤੀ ਤੇ ਲਾਲਚੀ ਬੜਾ ਮਨ, ਜਿੱਥੋਂ ਕੁਝ ਮਿਲਦਾ ਉੱਥੇ ਟਿਕਦਾ ਹੈ।
ਹੂੰ। ਠੀਕ ਹੈ।
ਬਸ ਜਿੱਥੇ ਕੋਈ ਮਿਲਦਾ ਨਹੀਂ ਨਾ, ਆਪਣੇ ਕੰਮ 'ਚ ਜੀ ਲੱਗਦਾ, ਜਿੱਥੇ ਦਿਹਾੜੀ ਕਰਦਾ ਉੱਥੇ ਜੀ ਘੱਟ ਲੱਗਦਾ, ਉੱਥੇ ਟਾਈਮ ਦੇਖਦਾ ਰਹਿੰਦਾ 5 ਵਜੇ।
ਹਾਂ ਹਾਂ, ਠੀਕ ਹੈ ਜੀ।
ਜੇ ਆਪਣਾ ਕੰਮ ਹੈ ਘਰ ਦਾ, ਫੇਰ ਹੀ ਟਾਈਮ ਦੇਖਦਾ, ਫਿਰ ਕਹਿੰਦਾ ਸਾਰਾ ਦਿਨ ਛੇਤੀ ਛਿਪ ਗਿਆ,
ਫਿਰ ਪਤਾ ਨਹੀਂ ਲੱਗਿਆ।
ਛੇਤੀ ਛਿਪ ਗਿਆ ਦਿਨ ਵੀ ਅੱਜ ਮੁੱਕਿਆ ਥੋੜਾ ਕੰਮ।
ਹੂੰ ਹੂੰ
ਉਹ ਤਾਂ ਮਿਲਦਾ ਨਾ ਕੁਛ, ਉਹ ਆਪਣਾ
ਹੂੰ।
ਜਿਹੜਾ ਆਪਣਾ ਨਹੀਂ ਉੱਥੇ ਤਾਂ ਜਿਹੜਾ ਮਿਲਣਾ ਉਹ ਮਿਲਣਾ ਹੀ ਮਿਲਣਾ, ਥੋੜਾ ਹੋ ਜਾਏ ਚਾਹੇ ਬਹੁਤਾ ਹੋ ਜਾਏ। ਜੇ ਪ੍ਰਾਪਤੀ ਹੈ ਨਾ ਗੁਰਬਾਣੀ ਚੋਂ ਕੁਛ ਨਾ ਕੁਛ, ਫਿਰ ਬੜਾ ਟਿਕਦਾ ਉੱਥੇ।
ਫੇਰ ਟਿਕਦਾ ਜੀ, ਫਿਰ ਇਹਨੂੰ ਆਨੰਦ ਆਉਂਦਾ ਉਹ 'ਚ।
ਜੇ ਕੰਮ ਠੇਕੇ ਤੇ ਹੈ ਫਿਰ ਜੀ ਕੇ ਕਦੇ ਲੱਗਦਾ ਕਿ ਜਿੰਨਾ ਕਰ ਲੂ ਓਨਾ ਜ਼ਿਆਦਾ ਮਿਲੂ।
ਹਾਂ, ਠੇਕੇ ਤੇ, ਠੀਕ ਹੈ, ਪੜ੍ਹਨ ਵਾਲੇ।
ਹਾਂ, ਕੰਮ ਉਹੀ ਹੈ, ਜੇ ਦਿਹਾੜੀ ਤੇ ਹੈ ਓਨਾ ਨਹੀਂ ਕੰਮ ਕਰਦਾ, ਜੇ ਠੇਕੇ ਤੇ ਫਿਰ ਜ਼ਿਆਦਾ ਕਰਦਾ।
ਹਾਂ, ਜਿਹੜੇ ਪੜ੍ਹਨ ਤੇ ਠੇਕੇ ਵਾਲੇ ਫਿਰ ਜ਼ਿਆਦਾ ਕੰਮ ਕਰਦਾ।
ਇਹ ਠੇਕੇ ਤੇ ਜਦ ਹੁੰਦਾ ਜਾਂ ਠੇਕੇ ਤੇ ਹੁੰਦਾ ਨਾ ਵੀ ਜਿੰਨਾ ਕਰ ਲੈ ਓਨਾ ਹੀ ਖਾ ਲੇਗਾ,
ਹੂੰ
ਤਾਂ ਬਾਣੀ ਵਿਚਾਰ ਹੁੰਦੀ, ਐਵੇਂ ਨਹੀਂ ਵਿਚਾਰ ਹੁੰਦੀ। ਜਿਹਦੀ ਵਿਚਾਰ ਲੂ ਉਹਦੀ ਪ੍ਰਾਪਤੀ ਹੈ।
ਹੂੰ। ਠੀਕ ਹੈ ਜੀ, ਕਲੀਅਰ ਹੈ ਜੀ, ਕਲੀਅਰ ਹੈ ਜੀ ਹੁਣ।
ਹਾਂ ਹਾਂ, ਆ ਦੇਖ ਲੈ ਸੁਭਾਅ ਹੀ ਬਣਦਾ ਹੈ।
ਹੂੰ ਹੂੰ।